ਬਚਾਉਂਦੇ ਬਚਾਉਂਦੇ ਜਿਹੜੀ ਇਹ ਗੱਡੀ ਸੜਕ ਤੋਂ ਥੱਲੇ ਉਤਰ ਕੇ ਜਿਹੜਾ ਛਪੈਦਾ ਹੁੰਦਾ ਉਹਦੇ ਵਿੱਚ ਵੱਜੀ ਹੈ, ਜਿਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ, ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਦੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਹਾਂਜੀ, ਮੈਂ ਬਤੌਰ ਐਸਐਸਪੀ ਫਾਜ਼ਿਲਕਾ ਸਾਰੇ ਲੋਕਾਂ ਨੂੰ ਔਰ ਆਪਣੇ ਪੁਲਿਸ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਜਿਹੜਾ ਹੈਗਾ ਇੱਕ ਪੁਰਜ਼ੋਰ ਬੇਨਤੀ ਕਰਨ ਲਈ ਅੱਜ ਇੱਕ ਮੈਸੇਜ ਪਾ ਰਿਹਾ ਕਿ ਮੌਸਮ ਦੇ ਹਾਲਾਤਾਂ ਨੂੰ ਦੇਖਦੇ ਹੋਏ ਧੁੰਦ ਦੇ ਜਿਹੜਾ ਹੈਗਾ ਪ੍ਰਕੋਪ ਜਿਹੜਾ ਹੈਗਾ ਸਾਰੇ ਸਟੇਟ 'ਚ, ਸਾਰੇ ਨਾਰਥ ਇੰਡੀਆ 'ਚ ਜਿਹੜਾ ਬਹੁਤ ਜ਼ਿਆਦਾ ਇਹਦਾ ਹੈਗਾ ਮਾੜਾ ਅਸਰ ਪੈ ਰਿਹਾ ਔਰ ਸਭ ਤੋਂ ਵੱਧ ਜਿਹੜਾ ਹੈਗਾ ਨੁਕਸਾਨ ਜਿਹੜਾ ਹੈਗਾ, ਜਿਹੜਾ ਸੜਕੀ ਸਫ਼ਰ ਹੈਗਾ ਉਹਦੇ ਵਿੱਚ ਜਿਹੜਾ ਹੈਗਾ ਲੋਕਾਂ ਨੂੰ ਝੱਲਣਾ ਪੈ ਰਿਹਾ, ਜਿਹਦੇ ਵਿੱਚ ਕਾਫੀ ਐਕਸੀਡੈਂਟ ਹੋ ਰਹੇ ਨੇ ਬਾਰ-ਬਾਰ। ਸਾਡੇ ਮੁਲਾਜ਼ਮ ਵੀ ਜਿਹੜੇ ਹੈਗੇ ਆ, ਅੱਜ ਵੀ ਐਕਸੀਡੈਂਟ ਹੋਇਆ ਹੈਗਾ ਹਾਈਵੇ ਦੇ ਉੱਪਰ ਔਰ ਸਾਡੇ ਇੱਥੇ ਅੱਜ ਇੱਕ ਹੋਮਗਾਰਡ ਦਾ ਜਵਾਨ ਵੀ ਜਿਹੜਾ ਹੈਗਾ ਐਕਸੀਡੈਂਟ 'ਚ ਉਹਦੀ ਜਾਨ ਜਿਹੜੀ ਚਲੀ ਗਈ। ਉਹਦੇ ਨਾਲ ਇੱਕ ਪ੍ਰਾਈਵੇਟ ਮੁਲਾਜ਼ਮ ਸੀਗਾ ਆਰਟੀਓ ਆਫਿਸ ਦਾ। ਸੋ ਇਸ ਕਰ ਲਈ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਪੁਰਜ਼ੋਰ ਇਸ ਗੱਲ ਦੀ ਸਿਫਾਰਿਸ਼ ਕਰਦਾ ਕਿ ਜਿਹੜੇ ਆਮ ਲੋਕ ਆ, ਜੇ ਉਹਨਾਂ ਨੂੰ ਬਿਨਾਂ ਕੰਮ ਤੋਂ ਧੁੰਦ ਦੇ ਵਿੱਚ ਸਫ਼ਰ ਨਾ ਕਰਨ, ਅਗਰ ਕਰਨਾ ਆ ਤਾਂ ਬਿਲਕੁਲ ਇਹਦਾ ਖਿਆਲ ਰੱਖ ਕੇ, ਕੌਸ਼ਨ ਲੈ ਕੇ ਇਹਨੂੰ ਸਫ਼ਰ ਨੂੰ ਕੀਤਾ ਜਾਵੇ। ਕੋਈ ਵੀ ਵਹੀਕਲ ਤੇਜ਼ ਨਾ ਚਲਾਵੇ। ਜਿਹੜੇ ਸਾਡੇ ਮੁਲਾਜ਼ਮ ਵੀ ਹੈਗੇ ਆ, ਉਹ ਵੀ ਅਗਰ ਕਿਤੇ ਡਿਊਟੀ ਤੇ ਜਾ ਰਹੇ ਆ, ਅਗਰ ਕਿਤੇ ਉਹਨਾਂ ਨੇ ਪਹੁੰਚਣਾ ਆ, ਕੋਈ ਟਾਈਮ 'ਚ ਫਰਕ ਵੀ ਆ ਗਿਆ, ਜ਼ਿੰਦਗੀ ਨਾਲੋਂ ਵੱਧ ਕੋਈ ਚੀਜ਼ ਪਿਆਰੀ ਨਹੀਂ ਹੈ। ਸੋ ਇਸ ਕਰ ਲਈ ਅਗਰ ਕੋਈ 5-10 ਮਿੰਟ ਲੇਟ ਵੀ ਹੁੰਦਾ, ਉਹ ਵੀ ਇਸ ਗੱਲ ਦਾ ਕੋਈ ਪ੍ਰੋਬਲਮ ਨਹੀਂ ਆਊਗੀ ਕਿਸੇ ਮੁਲਾਜ਼ਮ ਨੂੰ, ਤਾਂ ਉਹਨੂੰ ਆਪਣਾ ਸੇਫ ਡਰਾਈਵ ਕਰਨ।
ਹਾਦਸਾ ਹੋਇਆ।
ਦੇਖੋ, ਇੱਕ ਤਾਂ ਅੱਜ ਸਾਰਾ ਦਿਨ ਆਪਾਂ ਸ਼ਹਿਰ ਦੇ ਵਿੱਚ ਵੀ ਦੇਖਿਆ ਬਹੁਤ ਜ਼ਿਆਦਾ ਧੁੰਦ ਰਹੀ ਹੈ ਸ਼ਹਿਰ ਦੇ ਵਿੱਚ ਵੀ, ਔਰ ਆਪਾਂ ਪਿੰਡਾਂ ਦੇ ਵਿੱਚ ਤਾਂ ਧੁੰਦ ਹੋਣੀ ਹੈ, ਕਿਉਂਕਿ ਖੇਤਾਂ ਦੇ ਵਿੱਚ ਧੁੰਦ ਹੋ ਜਿਵੇਂ ਹੁੰਦਾ ਹੈ। ਔਰ ਬੜੀ ਹੀ ਦੁਖਦਾਈ ਜਿਹੜੀ ਘਟਨਾ ਵਾਪਰੀ ਹੈ, ਜਿਹੜਾ ਸਾਡੇ ਆਰਟੀਏ ਦਫ਼ਤਰ ਦੇ ਵਿੱਚ ਜਿਹੜੇ ਮੁਲਾਜ਼ਮ ਹੈ ਔਰ ਜਿਹੜਾ ਆਪਣੀ ਡਿਊਟੀ ਕਰਕੇ ਜਿਨ੍ਹਾਂ ਨੂੰ ਦੱਸ ਰਹੇ ਨੇ ਵੀ ਜਲਾਲਾਬਾਦ ਮੁਲਾਜ਼ਮ ਦੂਸਰੇ ਛੱਡਣ ਜਾ ਰਹੇ ਸੀ, ਤਾਂ ਰਸਤੇ ਦੇ ਵਿੱਚ ਕੋਈ ਹਾਦਸਾ ਹੋਇਆ ਹੈ ਕਿਸੇ ਚੀਜ਼ ਦੇ ਵਿੱਚ, ਕਿਸੇ ਨੂੰ ਬਚਾਉਂਦੇ ਬਚਾਉਂਦੇ ਜਿਹੜੀ ਇਹ ਗੱਡੀ ਸੜਕ ਤੋਂ ਥੱਲੇ ਉਤਰ ਕੇ ਜਿਹੜਾ ਛਪੈਦਾ ਹੁੰਦਾ ਉਹਦੇ ਵਿੱਚ ਵੱਜੀ ਹੈ, ਜਿਹਦੇ ਵਿੱਚ ਜਿਹੜੇ ਦੋ ਮੁਲਾਜ਼ਮ ਨੇ, ਇੱਕ ਡਰਾਈਵਰ ਹੈ ਔਰ ਇੱਕ ਟ੍ਰੈਫਿਕ ਦੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਦੋ ਹੋਰ ਜਿਹੜੇ ਨਾਲ ਸੀਗੇ ਉਹ ਵੀ ਘਾਇਲ ਹੋਏ ਨੇ, ਉਹਨਾਂ ਦਾ ਇਲਾਜ ਜਿਹੜਾ ਸਰਕਾਰੀ ਹਸਪਤਾਲ ਫਾਜ਼ਿਲਕਾ ਵਿਖੇ ਚੱਲ ਰਿਹਾ ਹੈ। ਬੜਾ ਹੀ ਜਿਹੜੀ ਦੁਖਦਾਈ ਘਟਨਾ ਹੈ ਔਰ ਮੈਂ ਅਪੀਲ ਕਰਾਂਗਾ ਕਿ ਸਾਰੇ ਹੀ ਲੋਕਾਂ ਨੂੰ, ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਠੰਡ ਬਹੁਤ ਜ਼ਿਆਦਾ ਹੈ, ਘਰਾਂ ਤੋਂ ਨਿਕਲਣ ਤੋਂ ਗੁਰੇਜ਼ ਕਰੋ। ਜੇ ਕੋਈ ਜ਼ਰੂਰੀ ਕੰਮ ਨਹੀਂ ਹੈ ਤਾਂ ਘਰੋਂ ਨਾ ਨਿਕਲਿਆ ਜਾਵੇ, ਕਿਉਂਕਿ ਆਹ ਜਿਹੜਾ ਰੈੱਡ ਅਲਰਟ ਸਰਕਾਰ ਵੱਲੋਂ ਵੀ ਘੋਸ਼ਿਤ ਕੀਤਾ ਹੋਇਆ ਹੈ। ਆਪਾਂ ਦੇਖ ਰਹੇ ਹੁਣ ਆਪਣੇ ਵੀ ਬਾਹਰ ਕਿੰਨੀ ਧੁੰਦ ਜ਼ਿਆਦਾ ਹੈ। ਕੁਝ ਦਿਨ ਜਿਹੜੇ ਹੈ ਇਹ ਧੁੰਦ ਦਾ ਰਹਿਣਾ, ਤਾਂ ਮੈਂ ਅਪੀਲ ਕਰਾਂਗਾ ਕਿ ਕੋਈ ਜ਼ਰੂਰੀ ਕੰਮ ਤੋਂ ਬਿਨਾਂ ਕਿਤੇ ਵੀ ਕੋਈ ਬਾਹਰ ਨਾ ਜਾਇਆ ਜਾਵੇ, ਘਰਾਂ ਦੇ ਵਿੱਚ ਰਿਹਾ ਜਾਵੇ।